ਇਹ ਸਾਡਾ ਕਾਰਤਿਕ ਨਾਮ ਦਾ ਇੱਕ ਮੁੰਡਾ ਸੀਗਾ ਜੀ, ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤ ਨਾਲ ਐਕਟਿਵਾ ਤੇ ਜਾ ਰਿਹਾ ਸੀਗਾ। ਉਹਨੂੰ ਘੇਰ ਕੇ ਗੋਲੀ ਮਾਰੀ ਗਈ ਸੀ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਸੀ। ਜਿਹੜਾ ਉਹਦਾ ਦੋਸਤ ਸੀਗਾ, ਉਹ ਵੀ ਗੋਲੀਆਂ ਲੱਗੀਆਂ ਸੀਗੀਆਂ, is now out of danger ਤੇ ਚਾਰ। ਪਹਿਲਾਂ ਤੇ ਹਰਕਤ 'ਚ ਆਉਂਦੇ ਹੋਏ ਲੋਕਲ ਪੁਲਿਸ ਨੇ ਟੀਮਸ ਬਣਾ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ, ਕੰਪਲੇਂਟ ਸੀ, ਆਇਡੈਂਟੀਫਾਈ ਕੀਤਾ ਗਿਆ ਕਿ ਕੌਣ ਕੌਣ ਦੋਸ਼ੀ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਇਨਵੈਸਟੀਗੇਸ਼ਨ ਅੱਗੇ ਵਧੀ, ਇੱਕ ਦਾ ਦੋ ਮੋਟਰਸਾਈਕਲ ਹੋ ਗਏ, ਦੋ ਦੇ ਤਿੰਨ ਮੋਟਰਸਾਈਕਲ ਹੋ ਗਏ, ਤਿੰਨ ਟੂ ਵੀਲਰ ਤੇ ਅੱਠ ਲੋਕ ਆਏ ਸੀਗੇ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ। ਉਹ ਲੋਕ ਸਾਰੇ, ਜਿਹੜਾ ਮ੍ਰਿਤਕ ਸੀਗਾ, ਜਿਹਦੀ ਡੈਥ ਹੋਈ ਸੀ ਹੋਈ ਹੈ, ਉਹਨਾਂ ਦੇ ਜਾਣਕਾਰ ਸੀ। ਇਹਨਾਂ ਦੀ ਆਪਸ ਚ ਕਾਫੀ ਟਾਈਮ ਤੋਂ ਤੂੰ ਤੂੰ ਮੈਂ ਮੈਂ ਚੱਲਦੀ ਸੀ। ਜਿਹੜਾ ਮ੍ਰਿਤਕ ਸੀਗਾ, he was very active on social media, Instagram influencer ਸੀਗਾ ਤੇ ਇੰਸਟਾਗ੍ਰਾਮ ਤੇ ਵੀ ਇੱਕ ਦੂਜੇ ਨੂੰ ਗਾਲਾਂ ਭਲਾ ਚੰਗਾ ਬੋਲਦੇ ਸੀਗੇ। ਫੋਨ ਤੇ ਵੀ ਜਦ ਵੀ ਇੱਕ ਦੂਜੇ ਨਾਲ ਗੱਲ ਕਰਨੀ, ਗਰੁੱਪ ਨੇ ਦੂਜੇ ਨਾਲ ਕਰਨੀ ਤੇ ਗਾਲੀ ਗਲੋਚ। ਫਾਈਨਲੀ ਇਹਨਾਂ ਨੇ ਇਹ ਪਲਾਨ ਬਣਾ ਕੇ ਇਹਨੂੰ ਮਾਰਨ ਦਾ ਪਲਾਨ। ਨਾਓ ਤਿੰਨ ਬੰਦੇ ਗ੍ਰਿਫਤਾਰ ਹੋ ਗਏ। ਸਾਹਿਲ ਨਾਮ ਦਾ ਵਿਅਕਤੀ ਹੈ, 24 ਸਾਲ ਉਮਰ ਹੈ, ਲੁਧਿਆਣੇ ਦਾ ਰਹਿਣ ਵਾਲਾ। ਇਹ ਉਹ ਇਨਸਾਨ ਹੈ ਜਿਹਨੇ ਇਨਫੋਰਮੇਸ਼ਨ ਦਿੱਤੀ, ਜਿਨ੍ਹਾਂ ਨੇ ਮਾਰਿਆ ਉਹਨੂੰ, ਕਿ ਜੀ ਇਹ ਫਲਾਨੀ ਫਲਾਨੀ ਜਗ੍ਹਾ ਤੇ ਇਹ ਖੜਾ ਹੈ ਕਰ। ਉਸ ਤੋਂ ਬਾਅਦ with the technical help teams form ਕੀਤੀ ਗਈਆਂ। ਪੰਜ ਸਟੇਟ ਤੇ ਬੰਦੇ ਜਾ ਕੇ ਰੁਕੇ ਤੇ 18-19 ਦਿਨਾਂ ਬਾਅਦ ਇਹਨਾਂ ਨੂੰ ਹਜ਼ੂਰ ਸਾਹਿਬ ਨੰਦੇੜ ਤੋਂ ਅਰੈਸਟ ਕਰ ਲਿਆ। ਦੋ ਇਹ ਮੇਨ ਬੰਦੇ ਸੀਗੇ ਜੀ। ਇੱਕ ਦਾ ਨਾਮ ਸੈਮ ਹੈ, ਦੂਜੇ ਦਾ ਨਾਮ ਗੌਤਮ ਹੈ, 25 ਸਾਲ ਦੇ ਕਰੀਬ ਨਾਲ ਉਮਰ ਹੈ। ਸੈਮ ਜਿਹੜਾ ਸੀਗਾ, ਉਹ ਇਹਦਾ ਦੋਸਤ ਹੀ ਸੀਗਾ ਜਿਹੜਾ ਕਾਰਤਿਕ ਜਿਹੜਾ ਮਰਨ। ਹੁਣ ਤੱਕ ਇਹਨਾਂ ਦੀ ਪੋਜ਼ੈਸ਼ਨ ਤੋਂ 32 ਬੋਰ ਦਾ ਇੱਕ ਪਿਸਟਲ ਅਲੋਂਗ ਵਿਦ ਰਾਉਂਡਸ ਇਹ ਰਿਕਵਰ ਹੋਇਆ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ ਬਾਹਰ ਤੋਂ। ਹੁਣ ਜਿਹੜਾ ਵੈਪਨ ਰਿਕਵਰ ਹੋਇਆ, ਇਹਦੀ ਫੋਰੈਂਸਿਕ ਜਾਂਚ ਹੋਗੀ, ਇੱਕ ਬੁਲੇਟ ਬੋਡੀ ਤੋਂ ਨਿਕਲੀ ਹੈ, ਉਹ ਜਾਣੀ ਹੈ। ਤੇ ਬਾਕੀ ਜਿਹੜੇ ਚਾਰ ਪੰਜ ਰਹਿ ਗਏ ਹਨ, ਜਿਹੜੇ ਇਹਨਾਂ ਦੇ ਨਾਲ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ
ਸਰ, ਐਗਜ਼ੈਕਟ ਰੀਜ਼ਨ ਦੱਸੋਗੇ ਮਾਰਨ ਦਾ? ਸਿਰਫ ਸੋਸ਼ਲ ਮੀਡੀਆ ਤੇ ਬਹਿਸ ਹੈ ਔਰ ਇਹਦੇ ਸਭ
ਗਾਲੀ ਗਲੋਚ, ਕਿਸੇ ਵੀ ਚੀਜ਼ ਨੂੰ ਲੈ ਕੇ ਇੱਕ ਦੂਜੇ ਨਾਲ।
ਕੋਈ ਰੀਜ਼ਨ ਮੋਟਿਵ ਤਾਂ ਹੋਏਗਾ। ਤੁਸੀਂ ਕਹਿ ਰਹੇ ਫਰੈਂਡ
ਕੋਈ ਆਪਣਾ ਫਰੈਂਡ ਸੀ, ਕੋਈ ਪਾਰਕਿੰਗ ਨੂੰ ਲੈ ਕੇ ਝਗੜਾ ਹੋ ਗਿਆ। ਹਾਂ, ਸੈਮ ਦੇ ਕਰ। ਹੋਰ ਕੋਈ
ਐਨੀਥਿੰਗ ਮੋਨੇਟਰੀ ਇਨਵੋਲਵਡ?
ਨਹੀਂ, nothing, nothing.
ਸ਼ਾਮ ਜਾਂ
ਨਹੀਂ, ਨਥਿੰਗ ਮੋਨੇਟਰੀ। ਇਹਨਾਂ ਦਾ ਕਿਸੇ ਨਾਲ ਲਿੰਕ ਨਹੀਂ ਸੀਗਾ, ਕਿਸੇ ਵੀ ਗੈਂਗਸਟਰ ਨਾਲ ਲਿੰਕ ਨਹੀਂ ਸੀਗਾ। ਲੇਕਿਨ ਦੋ ਬੰਦੇ ਜਿਹੜੇ ਸੀਗੇ ਇਹਨਾਂ ਵਿੱਚੋਂ, ਉਹ ਪਹਿਲਾਂ ਹੀ ਜੇਲ੍ਹ ਕੱਟ ਕੇ ਆਏ ਹੈ ਮੋਹਾਲੀ। ਮੋਹਾਲੀ ਪਰਚਾ ਦਰਜ ਹੈ, ਰੋਪੜ ਜੇਲ੍ਹ ਚ ਹੋਣੇ ਸ਼ਾਇਦ। ਤੇ ਵਿੱਕੀ ਨਿਹੰਗ ਹੈ, ਉਹਦੀ ਇੱਕ ਦੋ ਵਾਰ ਕਦੇ ਗੱਲਬਾਤ ਹੋਈ ਹੋਣੀ ਕਿਸੇ ਨਾਲ, ਤੇ ਉਹ ਗੈਂਗ ਦਾ ਲਿੰਕ ਜੋੜ ਰਹੇ, ਲੇਕਿਨ as such they are not members of any.
Sir, ਬਰਾਮਦ ਕੀ ਕੀ ਹੋਏ ਜੀ?
ਦੋ ਪਿਸਟਲ ਬਰਾਮਦ।
ਸਰ, ਜਿਵੇਂ ਕਾਰਤਿਕ ਆਪ ਨੋਟੋਰੀਅਸ ਸੀਗਾ ਤੇ ਜਿਹੜੇ ਅਕਿਊਜ਼ਡ ਨੇ ਜਾਂ ਫਰੈਂਡ ਨੇ, ਉਹ ਉਹਦੇ ਨਾਲ ਇਨਵੋਲਵ ਸੀਗੇ ਕੋਈ ਪ੍ਰੀਵੀਅਸ ਐਕਟੀਵਿਟੀ ਦੇ ਵਿੱਚ?
ਨਹੀਂ, ਕਿਸੇ ਵੀ ਐਕਟੀਵਿਟੀ।
ਸਰ, ਜਿਸ ਦਿਨ ਵਾਰਦਾਤ ਹੋਈ ਹੈ ਸਰ, ਉਸ ਦਿਨ ਟੋਟਲ ਕਿੰਨੇ ਵਾਰਦਾਤ ਕੀਤੀ ਹੈ?
ਕਿੰਨੇ ਇਨਵੋਲਵ ਸੀਗੇ ਸਰ?
ਦੇਖੋ, ਵਾਰਦਾਤ ਕਰਨ ਵਾਲੇ ਤਾਂ ਇਹ ਦੋ ਸੀ, ਬਾਕੀ ਜਿਵੇਂ ਮੁਨੀਰ ਨਾਲ ਨਾਲ ਚੱਲਦੀ ਹੈ ਨਾ, ਚਲੋ ਆਪਾਂ ਵੀ ਚੱਲੀਏ।
ਸੋਸ਼ਲ ਮੀਡੀਆ ਦਾ ਵੀ ਕਾਰਨ ਦੱਸਿਆ ਜਾਂਦਾ?
ਸੋਸ਼ਲ ਮੀਡੀਆ ਵਿੱਚ।
ਇਨਫਲੂਐਂਸਰ ਸੀਗਾ?
ਨਹੀਂ, ਇਨਫਲੂਐਂਸਰ ਸੋਸ਼ਲ ਮੀਡੀਆ ਦਾ ਕਾਰਨ ਨਹੀਂ ਹੈ, ਲੇਕਿਨ ਇਹ ਕੰਮ ਕਰਦਾ ਸੀ, ਇਹਨੂੰ ਰੈਵਨਿਊ ਆਉਂਦਾ।
ਸਰ, ਇਹ ਵੈਪਨਸ ਜਿਹੜੇ ਇਹ ਦੋਨੋਂ ਸੈਮ ਨੇ ਮੰਗਵਾਏ ਸੀ ਜਾਂ ਕਿੱਦਾਂ ਇਹ ਲੈ ਕੇ ਆਏ, ਕਿੱਥੋਂ ਲੈ ਕੇ ਆਏ?
ਇੱਕ ਇਹ ਜਿਹੜਾ ਨਿਹੰਗ ਹੈ, ਉਹਨੇ ਅਰੇਂਜ ਕਰਾਇਆ ਸੀ।
ਬੈਕਗ੍ਰਾਉਂਡ ਵਿੱਚ ਪਤਾ ਲੱਗਿਆ?
ਉਹਦੇ ਨਾਲ ਵੀ ਕੋਈ ਰੰਜਿਸ਼ ਸੀ ਇਹਨਾਂ ਦੀ?
ਨਹੀਂ, ਉਹ ਬਾਈ ਚਾਂਸ ਚਲਦੇ ਚਲਦੇ ਗੋਲੀ ਮਾਰੀ।
ਨਿਹੰਗ ਸਾਹਿਬ, ਜਿਹੜੇ ਬੈਕਗ੍ਰਾਉਂਡ ਪਤਾ ਲੱਗੇ, ਜਿਹਨੇ ਸਭ ਕੁਝ ਅਰੇਂਜ ਕਰਾਇਆ?
ਹਾਂ, ਬੈਕਗ੍ਰਾਉਂਡ ਮੈਂ ਤੁਹਾਨੂੰ ਦੱਸਦਾ ਨਾ। ਉਹਨਾਂ ਤੋਂ ਪਹਿਲਾਂ ਵੀ ਰਿਕਵਰੀ ਹੋਈ ਹੈ ਮੋਹਾਲੀ 'ਚ 6-8 ਮਹੀਨੇ ਪਹਿਲਾਂ, ਤੇ ਵੈਪਨ ਰਿਕਵਰ ਉਸ ਟਾਈਮ ਵੀ ਉਹਨਾਂ ਤੋਂ, ਸੋਫਿਸਟੀਕੇਟਡ ਵੈਪਨ ਮੋਹਾਲੀ ਪੁਲਿਸ ਨੇ ਰਿਕਵਰ।
ਜਿਹੜੀ ਪੋਸਟ ਪਾਈ ਗਈ ਸੀ, ਵਾਇਰਲ ਹੋਈ, ਮਤਲਬ ਉਹਦੇ ਨਾਲ ਕੋਈ ਲਿੰਕ ਨਹੀਂ ਸੀ?
ਨਹੀਂ, ਨਹੀਂ।
ਸਰ, ਕਨਸਪੀਰੇਸੀ ਔਰ ਐਗਜ਼ੀਕਿਊਸ਼ਨ ਕਿੰਨਾ ਟਾਈਮ ਪੀਰੀਅਡ ਹੋਏਗਾ ਇਹਨਾਂ ਦਾ? ਜਾਂ ਫਸਟ ਅਟੈਂਪਟ ਹੀ ਸੀ ਉਹ?
ਤੇ ਫਸਟ ਅਟੈਂਪਟ ਹੀ ਸੀ।
Time duration for conspiracy and
ਹਮ ਲੋਗ ਇਹ ਕਿਸੇ ਦੁਕਾਨ ਤੇ ਇਕੱਠੇ ਹੋਏ ਸੀਗੇ, ਫਿਰੋਜ਼ ਗਾਂਧੀ ਮਾਰਕੀਟ ਕਿਸੇ ਦੁਕਾਨ ਤੇ ਇਕੱਠੇ ਹੋਏ ਸੀਗੇ, ਅੱਧਾ ਪੌਣਾ ਘੰਟਾ ਰੁਕੇ ਹੋਣਗੇ, ਘੰਟਾ।
And then execution.
Then they got a call. Sahil ਨੇ ਕਾਲ ਕੀਤੀ ਨਾ, ਕਿੱਥੇ ਹੈ?
ਠੀਕ ਹੈ।
ਠੀਕ ਹੈ, thank you.